ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅਸੀਂ ਗੱਲ ਕਰਾਂਗੇ ਦਸ਼ਮੇਸ਼ ਪਿਤਾ ਸ੍ਰੀ Guru Gobind Singh ji ਦੇ ਮਹਾਨ ਸੁਪੁੱਤਰ Baba Zorawar Singh Ji ਦੇ ਪ੍ਰਕਾਸ਼ ਦੀ। ਉਹਨਾਂ ਦਾ ਪ੍ਰਕਾਸ਼ ਸਤਾਰਾਂ ਨਵੰਬਰ ਸੋਲਾਂ ਸੌ ਛਿਆਨਵੇਂ ਈਸਵੀ ਨੂੰ ਸ੍ਰੀ Anandpur sahib ਦੀ ਧਰਤੀ ਦੇ ਉੱਤੇ ਹੋਇਆ। ਉਸ ਸਮੇਂ ਚਾਰੇ ਪਾਸੇ ਮੁਗਲ ਹਕੂਮਤ ਦਾ ਜ਼ੋਰ ਸੀ, ਪਰ ਸਾਡੇ ਗੁਰੂ ਸਾਹਿਬ ਦੇ ਚਿਹਰੇ ਤੇ ਆਨੰਦ ਸੀ। ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਸ੍ਰੀ Anandpur sahib ਦੀ ਪਾਵਨ ਧਰਤੀ ਉੱਤੇ ਸ੍ਰੀ Guru Gobind Singh ji ਅਤੇ ਮਾਤਾ ਜੀਤਾ ਜੀ ਦੇ ਗ੍ਰਹਿ ਵਿਖੇ ਹੋਇਆ। ਜਦੋਂ ਇਹ ਬਾਲਕ ਨੇ ਜਨਮ ਲਿਆ ਤਾਂ ਗੁਰੂ ਸਾਹਿਬ ਨੇ ਬੜੇ ਪਿਆਰ ਨਾਲ ਮੁਸਕਰਾ ਕੇ ਕਿਹਾ ਸੀ, ਇਸ ਬੱਚੇ ਦਾ ਧਰਮ ਅਤੇ ਜ਼ੋਰ ਕਦੇ ਵੀ ਟੁੱਟੇਗਾ ਨਹੀਂ। ਅਤੇ ਇਸੇ ਕਰਕੇ ਗੁਰੂ ਜੀ ਨੇ ਆਪ ਹੀ ਨਾਮਕਰਨ ਕੀਤਾ ਅਤੇ ਨਾਮ ਰੱਖਿਆ ਜ਼ੋਰਾਵਰ ਸਿੰਘ। ਗੁਰੂ ਪਿਆਰਿਓ, ਨਾਮ ਤੋਂ ਹੀ ਸਪਸ਼ਟ ਸੀ ਕਿ ਇਸ ਨਿੱਕੀ ਜਿਹੀ ਜਿੰਦ ਨੇ ਭਵਿੱਖ ਵਿੱਚ ਕਿੱਡਾ ਵੱਡਾ ਕੰਮ ਕਰਨਾ ਸੀ। ਬਾਬਾ ਜੀ ਨੇ ਆਪਣਾ ਬਚਪਨ Anandpur sahib ਦੇ ਪਾਵਨ ਮਾਹੌਲ ਵਿੱਚ ਹੀ ਗੁਜ਼ਾਰਿਆ, ਜਿੱਥੇ ਗੁਰੂ ਸਾਹਿਬ ਉਹਨਾਂ ਨੂੰ ਧਰਮ ਦੀ ਸਿੱਖਿਆ ਦੇਣ ਦੇ ਨਾਲ-ਨਾਲ ਤੀਰ ਅੰਦਾਜ਼ੀ ਅਤੇ ਸ਼ਸਤਰ ਵਿੱਦਿਆ ਵਿੱਚ ਵੀ ਨਿਪੁੰਨ ਕਰਦੇ ਸਨ। ਬਾਬਾ ਜ਼ੋਰਾਵਰ ਸਿੰਘ ਜੀ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ ਦੇ ਛੋਟੇ ਭਰਾਤਾ ਤੀਜੇ ਥਾਂ ਸਨ। ਬਾਬਾ ਜ਼ੋਰਾਵਰ ਸਿੰਘ ਜੀ ਦਾ ਜੀਵਨ ਸਿਰਫ ਸੱਤ ਸਾਲਾਂ ਦਾ ਸੀ। ਇਹ ਸੱਤ ਸਾਲਾਂ ਦਾ ਬਾਲਕ ਜਿਸ ਨੇ ਸੋਲਾਂ ਸੌ ਛਿਆਨਵੇਂ ਵਿੱਚ ਜਨਮ ਲਿਆ, ਉਸ ਨੇ ਸੰਨ ਸਤਾਰਾਂ ਸੌ ਪੰਜ ਵਿੱਚ ਆਪਣੇ ਛੋਟੇ ਭਰਾ ਬਾਬਾ ਫਤਿਹ ਸਿੰਘ ਜੀ ਸਮੇਤ ਧਰਮ ਤੋਂ ਨਾ ਡੋਲਣ ਦਾ ਪ੍ਰਣ ਕਰਕੇ ਸਰਹੰਦ ਵਿਖੇ ਨੀਹਾਂ ਵਿੱਚ ਖੜ੍ਹ ਕੇ ਸਿੱਖੀ ਦੀ ਅਮਰ ਮਿਸਾਲ ਕਾਇਮ ਕੀਤੀ। ਨੀਹਾਂ ਵਿੱਚ ਚਿਣੇ ਗਏ, ਆਪਣੀਆਂ ਗਰਦਨਾਂ ਤੱਕ ਕਟਵਾ ਲਈਆਂ, ਪਰ ਗੁਰੂ ਪਿਆਰਿਓ, ਉਹਨਾਂ ਨਿੱਕੇ ਨਿੱਕੇ ਬਾਲਕਾਂ ਨੇ ਸਿੱਖੀ ਨਹੀਂ ਛੱਡੀ ਅਤੇ ਦੁਨੀਆ ਨੂੰ ਦੱਸ ਦਿੱਤਾ ਕਿ ਸਿੱਖ ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਉਹ ਕਦੇ ਵੀ ਆਪਣੇ ਧਰਮ ਨੂੰ ਛੱਡੇਗਾ ਨਹੀਂ। ਸੋ ਗੁਰੂ ਪਿਆਰਿਓ, ਇਹ ਇੱਕ ਬਹੁਤ ਵੱਡੀ ਮਿਸਾਲ ਸੀ ਕਿ ਜਦੋਂ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੇ ਲੁਕਾਈ ਵਾਸਤੇ ਅਣਖ ਅਤੇ ਗੈਰਤ ਦੇ ਲਈ ਕੁਰਬਾਨੀ ਕੀਤੀ, ਪਰ ਆਪਣਾ ਧਰਮ ਨਹੀਂ ਛੱਡਿਆ। ਸੋ ਸਤਾਰਾਂ ਨਵੰਬਰ ਉੱਨੀ ਸੌ ਛਿਆਨਵੇਂ ਦਾ ਇਹ ਪ੍ਰਕਾਸ਼ ਦਿਹਾੜਾ ਸਾਨੂੰ ਬਾਬਾ ਜੀ ਦੇ ਸਿਦਕ, ਸਾਹਸ ਅਤੇ ਧਰਮ ਪ੍ਰਤੀ ਅਥਾਹ ਜ਼ੋਰਾਵਰ ਦੀ ਯਾਦ ਦਿਵਾਉਂਦਾ ਹੈ। ਗੁਰੂ ਪਿਆਰਿਓ, ਆਓ ਇਸ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਜੀ ਦੇ ਚਰਨਾਂ ਦੇ ਵਿੱਚ ਪ੍ਰਣਾਮ ਕਰੀਏ ਅਤੇ ਅਰਦਾਸ ਕਰੀਏ ਕਿ ਹੇ ਸੱਚੇ ਪਿਤਾ, ਸਾਡੇ ਵਿੱਚ ਵੀ ਕਿਤੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਵਰਗੀ ਦਲੇਰੀ ਆਵੇ। ਜਦੋਂ ਕੌਮ ਦੇ ਉੱਤੇ ਆਪਾ ਵਾਰਨ ਦੀ ਗੱਲ ਆਵੇ ਤਾਂ ਅਸੀਂ ਹਮੇਸ਼ਾ ਅਗਲੀ ਕਤਾਰ ਦੇ ਵਿੱਚ ਖੜੇ ਹੋਈਏ। ਗੁਰੂ ਪਿਆਰਿਓ, ਬਾਬਾ ਜ਼ੋਰਾਵਰ ਸਿੰਘ ਜੀ ਦਾ ਜੀਵਨ ਬੇਸ਼ੱਕ ਬਹੁਤ ਛੋਟਾ ਸੀ, ਮਹਿਜ ਸੱਤ ਸਾਲ ਦੀ ਉਮਰ ਸੀ, ਪਰ ਉਹਨਾਂ ਨੇ ਧਰਮ ਦੀ ਖਾਤਰ ਬਹੁਤ ਵੱਡੀ ਕੁਰਬਾਨੀ ਕੀਤੀ। ਅਸੀਂ ਆਸ ਕਰਦੇ ਹਾਂ ਕਿ ਬਾਬਾ ਜ਼ੋਰਾਵਰ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀ ਇਹ ਸਾਖੀ ਆਪ ਜੀ ਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਇਤਿਹਾਸ ਕਿਸ ਤਰ੍ਹਾਂ ਦਾ ਲੱਗਿਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।